ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਵੀਰ ਜਿਨ੍ਹਾਂ ਦੇ ਘਾਲਾਂ ਘਾਲਦੇ ਨੇ। ਛੰਨੇ ਖੋਪਰੀ ਦੇ ਫੜ ਕੇ ਪੁੱਤ ਜਿਸ ਦੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ।
ਰਣਜੀਤ, ਰਣਜੀਤ ਵੀਰ।
ਆ ਜਾ, ਆ ਜਾ, ਬੂਹਾ ਖੁੱਲ੍ਹਾ ਹੀ ਆ।
ਯਾਰ ਤੂੰ ਤਿਆਰ ਨਹੀਂ ਹੋਇਆ? ਮੈਂ ਤੇ ਤਿਆਰ ਹੋ ਕੇ ਵੀ ਆ ਗਿਆ। ਕਦੋਂ ਜਾਣਾ ਆਪਾਂ ਲੰਗਰ ਦੀ ਸੇਵਾ ਕਰਨ ਫਿਰ?
ਤਾਂ ਪਹਿਲਾਂ ਇਦਾਂ ਕਰ, ਮੇਰੀ ਪੱਗ ਪੂਣੀ ਕਰਾ ਦੇ, ਫਿਰ ਆ ਤਿਆਰ ਹੋ ਕੇ ਚੱਲਦੇ ਆ।
ਕੀ ਗੱਲ ਰਣਜੀਤ ਸਿਆਂ, ਬੜੇ ਤਿਆਰ ਤਿਉਰ ਹੋਣ ਡਏ ਜੇ, ਵਿਆਹ ਚੱਲੇ ਜੇ?
ਉਹ ਨਹੀਂ ਉਹ ਭਰਾਵਾ, ਵਿਆਹ ਵਿਊ ਕਾਹਨੂੰ, ਅ, ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਸੰਬੰਧੀ ਲੰਗਰ ਲਾਇਆ ਤੇ ਉੱਥੇ ਸੇਵਾ ਕਰਨ ਚੱਲੇ ਆ।
ਆਹੋ ਵੀਰ ਜੀ, ਘਰ 'ਚ ਚੌਲ ਬਣਾਉਣ ਨੂੰ ਕਹਿ ਦਈਏ ਤੇ ਸਾਰੇ ਘਰ 'ਚ ਕਲੇਸ਼ ਪੈ ਜਾਂਦਾ। ਲੰਗਰ 'ਚ ਭਾਵੇਂ ਦੋ ਕਿੱਲਿਆਂ ਦੀ ਜ਼ਮੀਨ ਲੱਗ ਜੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਵੇਖ ਕਿਵੇਂ ਜ਼ਬਾਨ ਚੱਲਦੀ ਇਹਦੀ।
ਹਾਂ ਵੀਰੇ, ਜੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਹੀ ਨਾ ਨਾ ਮੰਨਿਆ ਗਿਆ ਤਾਂ ਲੰਗਰਾਂ ਵਿੱਚ ਵੀ ਕਈ ਸਰਮਾਏਦਾਰੀ ਲੋਕ ਸਾਡੀ ਸ਼ਰਧਾ ਤੇ ਭਾਵਨਾ ਦੀ ਦੁਰਵਰਤੋਂ ਕਰਦੇ ਆ।
ਉਹ ਚੱਲ ਵੀਰੇ, ਕੋਈ ਨਾ, ਜੋ ਕਰਨਗੇ ਸੋ ਭਰਨਗੇ, ਆਪਾਂ ਨੂੰ ਕੀ।
ਵੀਰੇ, ਇੱਕ ਗੱਲ ਸਮਝ ਨਹੀਂ ਆਉਂਦੀ ਕਿ ਇਹਨਾਂ ਲੀਡਰਾਂ ਤੇ ਬਾਬਿਆਂ ਨੂੰ ਰੱਬ ਸਜ਼ਾ ਕਿਉਂ ਨਹੀਂ ਦਿੰਦਾ?
ਕਿਉਂਕਿ ਭੈਣੇ, ਅਸੀਂ ਸਾਰਾ ਕੁਝ ਰੱਬ ਤੇ ਛੱਡ ਦਿੰਨੇ ਆ। ਜਦੋਂ ਸਾਨੂੰ ਗੁਰੂ ਜੀ ਕਹਿ ਰਹੇ ਆ ਕਿ ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਤੇ ਫਿਰ ਬਿਨਾਂ ਸੋਚੇ ਸਮਝੇ ਅਸੀਂ ਦਾਨ ਕਰੀਏ, ਗਲਤੀ ਸਾਡੀ ਏ, ਗੁਰੂ ਜਾਂ ਰੱਬ ਦੀ ਨਹੀਂ ਹੈ। ਤੇ ਜਦੋਂ ਸਾਡੀ ਸ਼ਰਧਾ ਦੀ ਕੋਈ ਦੁਰਵਰਤੋਂ ਕਰ ਰਿਹਾ ਹੈ ਤਾਂ ਹਿਸਾਬ ਸਾਨੂੰ ਮੰਗਣਾ ਚਾਹੀਦਾ ਹੈ, ਨਾ ਕਿ ਰੱਬ ਨੂੰ।
ਫਿਰ ਤੁਸੀਂ ਦੱਸ ਦਿਓ ਕਿੱਦਾਂ ਮਨਾਈਏ ਨਗਰ ਕੀਰਤਨ ਤੇ ਸ਼ਹੀਦੀ ਦਿਹਾੜੇ? ਨਾ ਤੁਸੀਂ ਆਨੇ ਲੰਗਰ ਲੱਗਣ, ਨਾ ਦੀਵਾਨ ਲੱਗਣ। ਵਾਹ ਬਈ ਵਾਹ ਤੁਹਾਡੇ।
ਤੂੰ ਚੁੱਪ ਹੀ ਰਹਿ ਛੋਟਿਆ, ਪਾਸ ਹੋਣਾ ਨਕਲ ਮਾਰ ਕੇ। ਤੇ ਸਿੱਖ ਅਸੀਂ ਉਸ ਗੁਰੂ ਦੇ ਜੋ ਆਪਣੇ ਹੀ ਟੀਚਰ ਪਾਂਧੇ ਵਰਗਿਆਂ ਨੂੰ ਆਪਣੇ ਹੀ ਸਿੱਖ ਬਣਾਉਣ ਦੀ ਕਾਬਲੀਅਤ ਰੱਖਦੇ ਹੋਣ।
ਤੂੰ ਚੁੱਪ ਕਰ ਵੱਡੀ ਸਿਆਣੀ, ਪੜ੍ਹਾਈ ਦੀ ਗੱਲ ਕਿੱਧਰੋਂ ਆ ਗਈ? ਗੁਰੂ ਸਾਹਿਬ ਤੇ ਪਹਿਲਾਂ ਹੀ ਜਾਣੀ ਜਾਣ ਸੀ।
ਉਹ ਤੁਸੀਂ ਚੁੱਪ ਕਰੋ ਦੋਵੇਂ ਜਾਣੇ, ਆਪਣਾ ਹੀ ਕਲੇਸ਼ ਪਾ ਕੇ ਬਹਿ ਜਾਂਦੇ ਆ, ਕੋਈ ਕੰਮ ਦੀ ਗੱਲ ਵੀ ਕਰ ਲਿਆ ਕਰੋ।
ਉਹ ਨਹੀਂ ਰਾਜੇ, ਤੇਰਾ ਮਨ ਲਗਾ ਕੇ ਪੜ੍ਹਾਈ ਕਰਨਾ ਹੀ ਅਸਲੀ ਸੇਵਾ ਹੈ। ਤੇ ਇਹ ਸਾਰੇ ਸਮਾਗਮ, ਲੰਗਰ ਲਗਾਉਣੇ, ਇਹ ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਇਹ ਵੀ ਸਿੱਖੀ ਦਾ ਅੰਗ ਹੈ। ਪਰ
ਪਰ ਕੀ ਵੀਰ ਜੀ?
ਪਰ ਇੱਕ ਜਗ੍ਹਾ ਤੇ ਇੱਕ ਲੰਗਰ ਲੱਗਣਾ ਤਾਂ ਜਾਇਜ਼ ਹੈ, ਇੱਕ ਕਿਲੋਮੀਟਰ ਦੇ ਵਿੱਚ ਦਸ ਦਸ ਲੰਗਰਾਂ ਦਾ ਕੋਈ ਮਤਲਬ ਬਣਦਾ? ਇਸ ਬੇਤੁਕੇ ਕੰਮਾਂ ਦਾ ਕੋਈ ਅਰਥ ਹੈ?
ਉਹ ਭਰਾਵਾ, ਉਹ ਪੜ੍ਹੇ ਲਿਖੇ ਸਿਆਣੇ ਬਿਆਣੇ ਲੋਕ ਵੀ ਤੇ ਇਹਨਾਂ ਲੰਗਰਾਂ ਜਾ ਕੇ ਸੇਵਾ ਕਰਦੇ ਆ, ਉਹ ਕਿਉਂ ਕਰਦੇ ਆ?
ਉਹ ਵੀ ਤਾਂ ਸਭ ਪੈਸਿਆਂ ਦਾ ਦਿਖਾਵਾ ਕਰਦੇ ਨੇ, ਹੋਰ ਕੀ, ਸਭ ਤਮਾਸ਼ਬੀਨਾਂ ਦੀ ਭੀੜ ਹੈ।
ਜਿਸ ਤਰ੍ਹਾਂ ਨਹੀਂ, ਫਿਰ ਸ਼ਹੀਦੀ ਪੁਰਬ ਕਿਵੇਂ ਮਨਾਈਏ ਤੁਸੀਂ ਦੱਸੋ, ਦੱਸੋ ਤੁਸੀਂ।
ਤਮਾਸ਼ਬੀਨਾਂ ਦੀ ਭੀੜ ਹੈ, ਕਿਸੇ ਤੇ ਵੀ ਕੋਈ ਆਸ ਨਾ ਰੱਖ। ਜੇ ਮੰਜ਼ਿਲ ਤੇ ਜਾਣਾ ਬਾਅਦ ਆਪਣੇ ਆਪ ਤੇ ਵਿਸ਼ਵਾਸ ਰੱਖ। ਸਭ ਤੋਂ ਪਹਿਲਾਂ ਤੇ ਸ਼ਹੀਦੀ ਕਦੋਂ, ਕਿੱਥੇ ਤੇ ਕਿਉਂ ਹੋਈ, ਇਸ ਸਭ ਦੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਇਸ ਸਭ ਦੀ ਜਾਣਕਾਰੀ ਆਪ ਹਾਸਲ ਕਰੀਏ ਤੇ ਹੋਰਨਾਂ ਨੂੰ ਦੱਸੀਏ, ਇਹੀ ਸ਼ਹੀਦੀ ਗੁਰਪੁਰਬ ਮਨਾਉਣਾ ਹੈ।
ਉਹਨਾਂ ਸ਼ਹੀਦਾਂ ਦੇ ਨਾਮ ਤੇ ਲੋੜਵੰਦ ਬੱਚਿਆਂ ਦੀ ਮਦਦ ਕਰੀਏ, ਇਹੀ ਸ਼ਹੀਦੀ ਪੁਰਬ ਮਨਾਉਣਾ ਹੈ। ਗਰੀਬ ਤੇ ਪਛੜੇ ਹੋਏ ਬੱਚਿਆਂ ਨੂੰ ਕਾਮਯਾਬ ਹੋਣ ਵਿੱਚ ਸਹਾਇਤਾ ਕਰੀਏ, ਇਹੀ ਸ਼ਹੀਦੀ ਪੁਰਬ ਮਨਾਉਣਾ ਹੈ।
ਸਾਨੂੰ ਇਤਿਹਾਸ ਦਾ ਇਹ ਵੀ ਪਤਾ ਹੋਣਾ ਚਾਹੀਦਾ, ਛੋਟੇ-ਛੋਟੇ ਸਾਹਿਬਜ਼ਾਦਿਆਂ ਨੇ ਇੱਕ ਵਜ਼ੀਰ ਖਾਂ ਦੇ ਸਾਹਮਣੇ ਖੜ ਕੇ ਕਹਿ ਦਿੱਤਾ ਸੀ, ਐ ਸੂਬੇ ਪਰਬਤ ਦਾਬਿਆਂ ਨਾਲ ਨਹੀਂ ਹੱਲ ਜਾਂਦੇ, ਬੱਚੇ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਟਾਂ ਦੇ ਵਿੱਚ ਨਹੀਂ ਰਲ ਜਾਂਦੇ। ਸਾਨੂੰ ਇਹ ਗੱਲ ਵੀ ਚੇਤੇ ਰੱਖਣੀ ਚਾਹੀਦੀ ਹੈ। ਇਹ ਸਾਰਾ ਕੁਝ ਚੇਤੇ ਕਰਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਇਹ ਸ਼ਹੀਦੀ ਪੁਰਬ ਮਨਾਉਣਾ ਹੈ।
ਹਾਂ ਵੀ ਬਾਦਸ਼ਾਹ, ਤੇਰੀ ਸਾਰੀ ਗੱਲ ਮੇਰੇ ਪੱਲੇ ਪੈ ਗਈ ਹੈ ਤੇ ਅਸੀਂ ਅੱਜ ਤੋਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੋ ਕੇ ਗਰੀਬ, ਬੇਸਹਾਰਾ ਤੇ ਲੋੜਵੰਦ ਲੋਕਾਂ ਦੀ ਮਦਦ ਕਰਿਆ ਕਰਾਂਗੇ ਤੇ ਛੋਟੇ ਆਪਾਂ ਇਸੇ ਤਰ੍ਹਾਂ ਹੀ ਸ਼ਹੀਦੀ ਪੁਰਬ ਮਨਾਇਆ ਕਰਾਂਗੇ।
ਆਓ ਸ਼ਹੀਦੀ ਪੁਰਬ ਮਨਾਈਏ, ਸਾਹਿਬਜ਼ਾਦਿਆਂ ਦੇ ਵਾਂਗ ਬਣ ਕੇ ਦਿਖਾਈਏ, ਦਸਤਾਰਾਂ ਸੋਹਣੀਆਂ ਸਿਰ ਉੱਤੇ ਸਜਾਈਏ, ਗੁਰਬਾਣੀ ਆਪ ਪੜ੍ਹੀਏ, ਹੋਰਾਂ ਨੂੰ ਪੜ੍ਹਾਈਏ। ਆਓ ਸ਼ਹੀਦੀ ਪੁਰਬ ਮਨਾਈਏ, ਆਓ ਸ਼ਹੀਦੀ ਪੁਰਬ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਸ਼ਹੀਦੀ ਪੁਰਬ ਮਨਾਈਏ ਪਰ ਕਿਵੇਂ? ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਅਤੇ ਸਾਡਾ YouTube channel ਗਿਆਨ ਗੋਲਕ ਅਤੇ ਸੁਪਰ ਕੌਰ ਦੋਵੇਂ ਹੀ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਚੰਗੀਆਂ ਵੀਡੀਓ, ਕਵਿਤਾਵਾਂ, ਨਾਟਕ ਅਤੇ ਸ਼ਾਰਟ ਫਿਲਮਾਂ ਜਾਂ ਟੈਲੀਫਿਲਮਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।